ਦੋਵੇਂ ਬਾਹਾਂ ਖੜੀਆਂ ਕਰੋ। ਜੈਕਾਰਾ ਵੀਰ ਬਜਰੰਗੀ, ਜੈ ਸ਼੍ਰੀ ਰਾਮ, ਹਾਲੇਲੂਇਆ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ। ਛੇਤੀ ਫੋਟੋ ਕਰ ਲੈ ਯਾਰ, ਮੇਰਾ ਗਾਣਾ ਪੈ ਗਿਆ। ਬੋਲੇ ਸੋ ਨਿਹਾਲ। ਬਾਹਾਂ ਖੜੀਆਂ ਕਰੋ, ਇੱਕ ਫੋਟੋ ਤੇ ਸੋਹਣੀ ਜਿਹੀ ਕਰਾ ਦਿਓ। ਬੋਲੇ ਸੋ ਨਿਹਾਲ। ਆਓ ਜੀ।
ਮਾਨਯੋਗ ਐਮਐਲਏ ਸਾਹਿਬ, ਮਾਨਯੋਗ ਐਮਐਲਏ ਸਾਹਿਬ ਤੇ ਮੇਰੇ ਬੱਬਰੀ ਵਾਲਿਓ, ਸਤਿਕਾਰਯੋਗ ਭਰਾਓ, ਧੀਰਾ ਜਦੋਂ ਅਸੀਂ ਉੱਥੇ ਪਹੁੰਚੇ ਹਾਂ ਤੇ ਮੈਂ ਕਿਹਾ, ਯਾਰ ਲੇਟ ਹੋ ਗਏ, ਜਲਦੀ ਚੱਲੀਏ। ਕਹਿੰਦਾ ਜੀ ਟਰੈਕਟਰ ਵੀ ਰੰਧਾਵਿਆਂ ਦਾ ਤੇ ਪਿੰਡ ਵੀ ਰੰਧਾਵਿਆਂ ਦਾ, ਇੱਥੇ ਟਰੈਕਟਰ ਤੇ ਚੜ੍ਹਨਾ ਹੀ ਪਊ। ਇਹ ਕਿਹਾ ਇਹਨਾਂ ਤੇ ਮੈਂ ਕਿਹਾ ਫਿਰ ਮੈਂ ਟਰੈਕਟਰ ਵੀ ਤੇਰਾ ਲੈ ਜਾਣਾ ਯਾਰ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਫੋਟੋ ਲਾਹ ਲੈਣੀ ਕਿ ਰੰਧਾਵੇ ਦਾ ਟਰੈਕਟਰ, ਉਹਨਾਂ ਮੇਰਾ ਹੀ ਲਿਖ ਦੇਣਾ।
ਹਾਂਜੀ, ਹਾਂਜੀ।
ਵਾਕਿਆ ਹੀ ਜਦੋਂ ਆਪਣੇ ਜਾਈਦਾ ਤੇ ਇਹਨੇ ਆਪਣੇ ਪਨ ਦੇ ਨਾਲ ਜਿਹੜਾ ਕੋਈ ਕਹਿੰਦਾ, ਕੋਈ ਲੀਡਰ ਨਾ ਨਹੀਂ ਕਰ ਸਕਦਾ, ਬੇਸ਼ੱਕ ਲੇਟ ਹੋ ਜੇ, ਜੋ ਮਰਜ਼ੀ ਹੋਵੇ। ਤੇ ਜਿਹੜੀ ਜਿੰਨੀ ਗਰਮੀ 'ਚ ਮੇਰੀਆਂ ਭੈਣਾਂ ਬੈਠੀਆਂ, ਤੁਹਾਡਾ ਵੀ ਬਹੁਤ ਧੰਨਵਾਦ। ਕਿ ਅੱਜ ਜੇ ਹਿੰਦੁਸਤਾਨ ਖੜਾ ਤੇ ਮੇਰੀਆਂ ਭੈਣਾਂ ਦੇ ਸਿਰ ਤੇ ਖੜਾ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ ਜਦੋਂ ਗੁਰੂ ਸਾਹਿਬ ਨੂੰ ਸਜ਼ਾ ਦਿੱਤੀ ਗਈ ਤੇ ਉਹਨਾਂ ਨੇ ਆਪਣੇ ਬੱਚਿਆਂ ਦੇ ਟੋਟੇ ਆਪਣੇ ਝੋਲੀਆਂ 'ਚ ਪਵਾਏ। ਇਹਨਾਂ ਦਾ ਕਦੀ ਹਿੰਦੁਸਤਾਨ ਅਹਿਸਾਨ ਨਹੀਂ ਭੁਲਾ ਸਕਦਾ। ਉਹ ਭੈਣਾਂ ਹੋ ਤੁਸੀਂ ਜਿਹੜੀਆਂ ਮਾਈ ਭਾਗੋ ਬਣ ਕੇ ਬੇਦਾਵਾ ਪੜਵਾ ਕੇ ਮੁਕਤਸਰ ਤੋਂ ਵਾਪਸ ਆਈ ਸੀ ਤੇ ਸਿੱਖ ਕੌਮ ਨੂੰ ਸੇਧ ਦਿੱਤੀ ਸੀ। ਅੱਜ ਪ੍ਰਧਾਨ ਮੰਤਰੀ ਬੋਲ ਕੇ ਗਿਆ, ਕਹਿੰਦਾ, "मेरा पंजाब के साथ खून का रिश्ता है, ਮੇਰਾ ਖੂਨ ਦਾ ਰਿਸ਼ਤਾ।" ਤੇ ਉਹਨੇ ਜਦੋਂ ਬੋਲਿਆ ਕਿ ਖੂਨ ਦਾ ਰਿਸ਼ਤਾ ਕੀ ਆ, ਭਾਈ ਮੋਹਕਮ ਸਿੰਘ ਜੀ ਜੋ ਦਵਾਰਕਾ ਤੋਂ ਪੰਜ ਪਿਆਰੇ ਸੀ, ਉਹਨਾਂ ਦਾ ਨਾਮ ਮੋਹਕਮ ਚੰਦ।
ਡੋਰ ਟੂ ਡੋਰ ਤੇ ਜਾਣਾ ਹੁੰਦਾ ਆਪੋਜੀਸ਼ਨ ਨੇ, ਹੈਂ? ਤੇ ਮੇਰੇ ਗਾੜੀ ਵੇਖੋ, ਆਹ ਰੰਧਾਵਾ ਸਾਹਿਬ, ਆਹ ਕਮਾਈ ਜੇ, ਜਿਹੜਾ ਬੂਟਾ ਲਾਇਆ ਨਾ ਤੁਸੀਂ ਨਿੱਕਾ ਜਿਹਾ, ਆਹ ਕਮਾਈ ਕੀਤੀ ਜੇ ਇਸ ਬੂਟੇ ਨੇ। ਪਿਆਰ ਦਿੰਦੇ ਜੇ ਜਨਤਾ, ਇੰਨੀ ਧੁੱਪ ਦੇ ਵਿੱਚ ਤੇ ਸਾਰੇ ਲੋਕ ਮੇਰੇ ਨਾਲ ਖੜਦੇ ਆ, ਜਾਨ ਦਿੰਦੇ ਆ। ਔਰ ਨਾਲ ਇਹ ਵੀ ਆ।
ਸੋਹਣਾ ਬੜਾ ਕਿ ਜਵਾਈ ਭਾਈ ਆ, ਕਰੀਏ।
ਨਹੀਂ ਵੇਖੋ, ਇਹ ਵੀ ਤੇ ਫਿਰ ਮੇਰਾ ਹੱਕ ਬਣਦਾ ਹੀ ਆ ਨਾ, ਜੇ ਪਿੰਡ ਦਾ ਜਵਾਈ ਭਾਈ ਆ ਤੇ ਫਿਰ ਵੋਟ ਵੀ ਹੁਣ ਉਹਦੇ ਢੰਗ ਨਾਲ ਹੀ ਪਵੇ। ਨਾ ਇਹ ਜਵਾਈ ਨੇ ਕਸਰ ਰੱਖੀ ਆ, ਕਿਉਂਕਿ ਫਿਰ ਉਹ ਜਿਹੜੀ ਤੁਹਾਡੀ ਕੁੜੀ ਮੇਰੇ ਦੁਆਲੇ ਬੈਠੀ ਆ, ਜੇ ਮੈਂ ਕੰਮ ਨਾ ਕਰਦਾ ਤੇ ਉਹਨੇ ਵੀ ਡਾਂਗ ਬੜੀ ਫੇਰਨੀ। ਇਸ ਕਰਕੇ ਮੈਂ ਉਹ ਵੀ ਮਾਣ ਰੱਖਿਆ ਤੇ ਵੈਸੇ ਵੀ ਸਰਦਾਰ ਕਰਤਾਰ ਸਿੰਘ ਪਾਹੜੇ ਦਾ ਪੁੱਤਰ ਆਂ, ਜਿਨ੍ਹਾਂ ਨੇ ਅੱਜ ਵੀ ਲੋਕ ਯਾਦ ਕਰਦੇ ਆ, ਜਿੱਦਾਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦੇ ਫਾਦਰ ਸਾਹਿਬ ਸਰਦਾਰ ਸੰਤੋਖ ਸਿੰਘ ਰੰਧਾਵੇ ਨੂੰ ਸਾਰੀ ਦੁਨੀਆ ਯਾਦ ਕਰਦੀ ਆ। ਅੱਜ ਜਿੱਥੇ ਜਿੱਥੇ ਡਨੇਰੇ ਜਾਂ ਧਾਰ ਤੱਕ ਮੈਂ ਨਾਲ ਗਿਆ, ਕੋਈ ਨਾ ਕੋਈ ਜ਼ਰੂਰ ਉੱਠਦਾ ਕਿ ਮੇਰੇ ਮੁੰਡੇ ਨੂੰ ਨੌਕਰੀ ਦਵਾਈ ਆ, ਇੱਥੇ ਉਹਨਾਂ ਸਕੂਲ ਪਲੱਸ 2 ਕਰਤਾ, ਇੱਥੇ ਫਲਾਣਾ ਕੰਮ ਕਰਤਾ, ਗੁਰਦਾਸਪੁਰ ਮਿਲਕ ਪਲਾਂਟ ਲਿਆਂਦਾ। ਸੋ ਮੇਰਾ ਕਹਿਣ ਦਾ ਮਤਲਬ, ਖਾਨਦਾਨੀਆਂ ਜਿਹੜੀਆਂ ਕੰਮ ਆਉਂਦੀਆਂ ਨੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹਨੇ ਪਨਿਆੜ ਮਿਲ 2000 ਤੋਂ 7000 ਕਪੈਸਿਟੀ ਕੀਤੀ ਆ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹਨੇ ਬਟਾਲਾ ਮਿਲ ਦੀ ਕਪੈਸਿਟੀ ਵਧਾਈ ਆ, ਔਰ ਇੱਥੇ ਹੋਰ ਅਨੇਕਾਂ ਕੰਮ ਕਰਵਾਏ ਆ ਜਿਹੜੇ ਅੱਜ ਤੱਕ ਕਿਸੇ ਲੀਡਰ ਨੇ ਨਹੀਂ ਕਰਾਏ। ਔਰ ਅੱਜ ਤੋਂ ਪਹਿਲਾਂ ਜਿਹੜਾ ਇੱਥੇ ਐਮਪੀ ਰਿਹਾ ਸਨੀ ਦਿਓਲ, ਉਹਨੇ ਕਿਤੇ ਆਪਣੀ ਸ਼ਕਲ ਤੱਕ ਨਹੀਂ ਵਿਖਾਈ। ਔਰ ਅੱਜ ਰੰਧਾਵਾ ਸਾਹਿਬ ਸਾਡੇ ਇੱਥੋਂ ਤਗੜੇ ਜਿੱਤ ਕੇ ਐਮਪੀ ਬਣ ਕੇ ਉਹਨਾਂ ਦਿੱਲੀ ਜਾਣਾ ਹੈ। ਰੰਧਾਵਾ ਸਾਹਿਬ, ਆ ਮੈਂ ਸੱਚ ਯਾਦ ਹੀ ਆ ਗਿਆ, ਜਿੱਥੇ ਅਸੀਂ ਅੱਜ ਖੜੇ ਆ ਨਾ, ਇਸੇ ਪਿੰਡ ਦੀ ਬੱਬਰੀ ਦੀ ਮੈਂ 8 ਏਕੜ ਜ਼ਮੀਨ ਦਿੱਤੀ ਜੇ ਮੈਡੀਕਲ ਕਾਲਜ ਨੂੰ। ਔਨ ਰਿਕਾਰਡ ਆ ਸਾਰਾ ਕੁਝ। 8 ਕਿੱਲੇ ਜ਼ਮੀਨ ਦਿੱਤੀ ਆ ਔਰ ਸਾਰਾ ਕੁਝ ਮੈਂ ਪਰਸਿਊ ਕੀਤਾ। ਔਰ ਉਦੋਂ ਬਾਅਦ ਸੈਂਟਰ ਦਾ ਕੰਮ ਇਹਨਾਂ ਦੇ ਜਿਹੜਾ ਐਮਪੀ ਬਣਾਇਆ ਸੀ, ਉਹਨੇ ਇੱਕ ਵਾਰੀ ਕਿਤੇ ਦੰਦ ਤੋਂ ਦੰਦ ਨਹੀਂ ਚੁੱਕਿਆ, ਬੁੱਲ੍ਹ ਤੋਂ ਬੁੱਲ੍ਹ ਵੀ। ਮੈਂ ਕੋ ਕੰਮ ਹੀ ਕਰਦੇ। ਜੇ ਸੈਨਿਕ ਸਕੂਲ ਆ, ਉਹਦੀ ਫਾਈਲ ਮੈਂ ਤੁਹਾਨੂੰ ਦੱਸੀ ਆ ਵੀ ਐ ਟਿਕਾਣੇ ਪਹੁੰਚਾਈ ਪਈ ਆ। ਤੁਹਾਡੇ ਤੇ ਕਿਰਪਾ ਹੋਣੀ ਆ, ਦੋਵੇਂ ਕੰਮ ਆਪਾਂ ਲੜਾਈ ਲੜ ਕੇ ਲੈ ਕੇ ਆਵਾਂਗੇ, ਦੋਵੇਂ ਚੀਜ਼ਾਂ ਇਲਾਕੇ ਵਾਸਤੇ। ਗੱਲਾਂ ਤੇ ਯਾਰ ਲੀਡਰਾਂ ਨੂੰ ਇਹ ਕਰਨੀਆਂ ਚਾਹੀਦੀਆਂ। ਅੱਜ ਝਾੜੂ ਵਾਲਿਆਂ ਨੂੰ ਪੁੱਛੋ ਤੇ ਸਹੀ, ਆਹ ਜਿਹੜਾ ਕੁੜਤਾ ਪਾ ਕੇ ਇੱਥੇ ਬੈਠਾ, ਜਿੱਧਰੋਂ ਦੀ ਮੈਂ ਆਇਆ, ਹੱਸਦਾ ਹੀ ਐਂ ਕਰਕੇ, ਮੁੜ ਕੇ ਇੱਕ ਨਹੀਂ ਰਹਿਣਾ ਜਿੱਦਣ ਕਿਤੇ ਮੇਰੇ ਪੇਚੇ ਚੜ੍ਹ ਗਿਆ। ਨਹੀਂ ਠੀਕ ਆ, ਮੈਂ ਕੱਬਾ ਬੜਾ, ਮੈਂ ਵੀ ਐਡਾ ਸੋਹਣਾ ਵੀ ਬੜਾ ਤੇ ਮੇਰੇ ਫਿਰ ਕੰਮ ਵੀ ਸੋਹਣੇ ਆ ਦੂਜੀ ਤਰੀਕੇ ਵਾਲੇ। ਜੇ ਡਿਵੈਲਪਮੈਂਟ ਵੀ ਸੋਹਣੀ ਕਰਨਾ ਤੇ ਮੈਂ ਵਿਛਾਉਣਾ ਵੀ ਸੋਹਣਾ, ਐਡਾ ਪੱਧਰਾ ਵੀ ਹੈ ਨਹੀਂ ਤੁਹਾਡਾ ਜਵਾਈ ਭਾਈ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਕੰਮ ਕਰਨ ਦਾ ਸ਼ੌਕ ਹੈ, ਕੰਮ ਕਰੀਦਾ। ਅੱਜ ਝਾੜੂ ਵਾਲਿਆਂ ਨੂੰ ਪੁੱਛੋ ਵੀ ਕਿਸੇ ਨੂੰ ਸ਼ਗਨ ਸਕੀਮ ਦੇ ਪੈਸੇ ਮਿਲੇ ਹੋਣ। ਮਿਲਦੇ ਅੱਜ ਸ਼ਗਨ ਸਕੀਮ ਦੇ ਪੈਸੇ? ਦੱਸੋ। ਮੇਰੇ ਕੋਲ ਆਉਂਦੇ ਸਾਈਨ ਕਰਾਉਣ ਸਾਰੇ, ਕਹਿੰਦੇ ਐਮਐਲਏ ਸਾਹਿਬ ਅੱਗੇ ਝੱਟ ਮਿਲਦੇ ਸ਼ਗਨ ਸਕੀਮ ਦੇ ਪੈਸੇ। ਮੈਂ ਕਿਹਾ ਪੁੱਛੋ ਇਹਨਾਂ ਨੂੰ ਝਾੜੂ ਵਾਲਿਆਂ ਨੂੰ, ਜਿਹੜੇ ਆਂਦੇ ਇੱਕ ਮੌਕਾ ਕੇਜਰੀਵਾਲ ਨੂੰ ਦਿਓ। ਰਾਸ਼ਨ ਕਾਰਡ ਅਸੀਂ ਬਣਾਏ, ਇਹ ਰਾਸ਼ਨ ਕਾਰਡ ਕੱਟਣ ਦੇ ਹੋ ਗਏ, ਪੈਨਸ਼ਨਾਂ ਕੱਟਣ ਦੇ ਹੋ ਗਏ ਆ, ਕੱਚੇ ਕੋਠੇ ਦੇ ਜਿਹੜੇ ਪੈਸੇ ਸੀ ਉਹ ਬੰਦ ਕਰਤੇ ਇਹਨਾਂ ਨੇ। ਪੈਨਸ਼ਨ ਜਿਹੜੀ ਕਾਂਗਰਸ ਵਧਾ ਗਈ ਵਧਾ ਗਈ, ਅਗਾੜੀ ਉਹ ਬੰਦ ਕਰਤੀ ਇਹਨਾਂ ਨੇ ਪੈਨਸ਼ਨ ਵਧਾਉਣੀ। ਇੱਕ ਨਵਾਂ ਪੈਸੇ ਦਾ ਕੰਮ ਇਹਨਾਂ ਨੇ ਕੀਤਾ। ਸੋ ਮੇਰੀ ਇਹ ਬੇਨਤੀ ਆ ਕਿ ਇਹ ਸਮਾਂ ਕਿਸੇ ਸਰਕਾਰ ਜਾਂ ਮੁੱਖ ਮੰਤਰੀ ਨੂੰ ਕੋਈ ਡਾਂਗ ਨਹੀਂ ਮਾਰ ਸਕਦਾ, ਪਰ ਜਦੋਂ ਕਿਸੇ ਨੂੰ ਜਗਾਉਣਾ ਹੋਵੇ ਤੇ ਇਲੈਕਸ਼ਨ ਦੇ ਵਿੱਚ ਆ ਕੇ ਜਗਾਇਆ ਜਾ ਸਕਦਾ। ਅੱਜ ਵੇਲਾ 1 ਤਰੀਕ ਨੂੰ ਵੋਟਾਂ, ਜਿੱਥੇ ਬੀਜੇਪੀ ਨੂੰ ਮੱਤ ਦੇਣੀ ਹੈ, ਉੱਥੇ ਝਾੜੂ ਵਾਲਿਆਂ ਨੂੰ ਵੀ ਮੱਤ ਦੇਣੀ ਹੈ ਕਿ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰੋ ਤੇ ਲੋਕਾਂ ਦੀ ਜਿਹੜੀ ਧੀਆਂ ਧਿਆਣੀਆਂ ਦੇ ਸ਼ਗਨ ਸਕੀਮ ਦੇ ਪੈਸੇ ਤੇ ਹੋਰ ਡਿਮਾਂਡਾਂ ਨੇ, ਇਹ ਤਾਂ ਪੂਰੀਆਂ ਕਰਨਗੇ। ਅੱਜ ਮਹਿੰਗਾਈ ਕਿੱਥੇ ਆ? ਜਿਹੜਾ ਸੋਨਾ 5-7 ਹਜ਼ਾਰ ਨੂੰ ਤੋਲਾ ਸੀ, ਅੱਜ ਉਹ ਸੋਨਾ 75 ਤੋਂ 80 ਹਜ਼ਾਰ ਨੂੰ ਤੋਲਾ ਹੈ। ਕੋਈ ਲੈ ਨਹੀਂ ਸਕਦਾ ਤੋਲਾ ਸੋਨਾ ਵੀ। ਅੱਜ ਸਿਲੰਡਰ 1100 ਨੂੰ, ਹਰ ਚੀਜ਼ ਦਾ ਰੇਟ ਵਧਿਆ ਪਿਆ। ਸੋ ਮੈਂ ਜ਼ਿਆਦਾ ਸਮਾਂ, ਗੱਲਾਂ ਤੇ ਬੜੀਆਂ, ਪਰ ਜ਼ਿਆਦਾ ਸਮਾਂ ਇਸ ਕਰਕੇ ਨਹੀਂ ਲੈਣਾ ਕਿ ਇਹ ਮੇਰੇ ਨੌਜਵਾਨ ਭਰਾ ਟਰੈਕਟਰ ਹੀ ਉਹ ਲੈ ਗਏ, ਉਹ ਝੌਰਾਂ ਲਾਗੇ, ਤੇ ਉੱਥੋਂ ਆਉਂਦੇ ਆਉਂਦੇ ਸਮਾਂ ਖਾ ਗਏ। ਮੈਂ ਕਹਿ ਰਿਹਾ, ਮੈਂ ਗੱਲਾਂ ਕਰਨੀਆਂ ਸੀ, ਤੁਸੀਂ ਸਮਾਂ ਉੱਥੇ ਖਾ ਗਏ ਹੋ। ਇਸ